ਹਾਂਜੀ, ਵਾਲੇਕੁਮ ਸਲਾਮ, ਨਮਸਕਾਰ, ਹੋ ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ ਮੁੰਡਿਓ? ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ। ਤੇ ਅੱਜ ਆਪਣਾ ਜਿਹੜਾ ਵੀਡੀਓ ਹੈਗੀ, ਇਹ ਵੀਡੀਓ ਆਪਣੀ ਕਣਕ ਦੇ ਤੇ ਆਪਾਂ ਨੂੰ ਕਣਕ ਦਾ ਪਾਣੀ ਜਿਹੜਾ ਕਰਤਾ ਸ਼ੁਰੂ ਤੇ ਦੋ ਮੋਟਰ ਆਪਣੇ ਇੱਕ ਇੱਕ ਵਾਹਨ 'ਚ ਹੀ ਛੱਡਤੀਆਂ। ਤੇ ਅੱਜ ਉਹ ਬਲੌਗ 'ਚ ਪੂਰਾ ਹੀ ਦਿਖਾਉਣਾ ਵੀ ਆਪਾਂ ਨੇ ਕਣਕ ਕਣਕ ਨੂੰ ਵੀ ਯੂਰੀਆ ਦਾ ਜੇ ਕੱਲ੍ਹ ਨੂੰ, ਹਾਂ, ਯੂਰੀਆ ਬੈਂਕ 'ਚ ਆ ਗਿਆ ਤੇ ਕੱਲ੍ਹ ਨੂੰ ਯੂਰੀਆ ਚੱਕ ਲਿਆਵਾਂਗੇ। ਤੇ ਬਸ ਹੁਣ ਮੋਟਰਾਂ ਛੱਡਤੀਆਂ ਤੇ ਇੱਕ ਇੱਕ ਮੋਟਰ ਤਾਂ ਆਪਾਂ ਨੇ ਛੱਡਤੀ, ਉਹਦੀ ਵੀਡੀਓ ਪਹਿਲਾਂ ਤੁਸੀਂ ਵਲੌਗ ਉਹ 'ਚ ਮੈਂ ਕੁਛ ਬੋਲਿਆ ਨਹੀਂ ਹੈਗਾ, ਨਾ ਫੇਸ ਦਿਖਾਇਆ ਕੁਛ। ਹੁਣ ਦੂਸਰੇ ਮੋਟਰ ਰਿਕਾਰਡ ਕੀਤੀਆਂ ਨੇ ਵਾਈਡ ਕੈਮਰੇ ਨਾਲ ਤੇ ਕੋਈ ਕਲਿੱਪ ਨੇ ਵੀਡੀਓ ਦੀਆਂ। ਤੇ ਆਹ ਮੋਟਰ ਬਸ ਹੁਣ ਮੈਂ ਦੂਜੀ ਮੋਟਰ ਤੇ ਆ ਗਿਆ ਤੇ ਇਹ ਮੋਟਰ ਹੁਣ ਚਲਾਉਣਾ ਤੇ ਖਾਲ ਡੈਡੀ ਠੀਕ ਕਰ ਰਿਹਾ ਹੈਗਾ। ਹੁਣ ਮੋਟਰ ਚਲਾਉਣਾ ਮੈਂ ਤੇ ਤੁਹਾਨੂੰ ਮਿਲਦੇ ਰਹਾਂਗੇ। ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਬ్రో। ਤੇ ਆਹ ਕੋਠੀ ਦਾ ਵੈਸੇ ਤੁਸੀਂ ਵਿਊ ਪਹਿਲਾਂ ਦੇਖ ਲਿਆ ਹੋਊਗਾ, ਕਾਫੀ ਵੀਡੀਓ ਦੇ ਵਿੱਚ ਮੈਂ ਕੋਠੀ ਦਿਖਾਉਣਾ ਹੁੰਦਾ। ਤੇ ਇੱਧਰ ਆਪਾਂ ਇੱਥੇ ਮੋਬਾਈਲ ਜਿਹੜਾ ਪਹਿਲਾਂ ਧਰਿਆ ਹੋਇਆ ਸੀ, ਇਹਦੇ ਵਿੱਚ ਫਸਾਇਆ ਹੋਇਆ ਸੀ ਐ ਡੰਡਾ। ਤੇ ਕੁਛ ਇਹੋ ਜਿਹਾ ਵਿਊ ਆ ਇੱਥੋਂ ਦਾ ਕੋਠੀ 'ਚ। ਕੋਠੀ ਦੇ ਅੰਦਰ ਇੱਕ ਮੰਜਾ ਪਿਆ, ਠੀਕ ਠਾਕ ਜਿਹਾ ਪੂਰਾ ਵਿਊ ਹੈ। ਤੇ ਇੱਧਰ ਨੱਕਾ ਲਾ ਰਹੇ ਨੇ। ਆਹ ਚਲਾਉਣੀ ਆ ਮੋਟਰ, ਇੱਕ ਆਹ ਖੁੱਡੇ ਚੋਂ ਲਾਈਟ ਆ ਗਈ। ਇੱਕ ਮੋਟਰ ਚਲਾਤੀ ਇਦੋਂ ਪਹਿਲਾਂ। ਪਹਿਲਾਂ ਮੈਂ ਇੱਕ ਮਿੰਟ ਸ਼ਾਮੇ ਹੋ ਜੀ। ਚਲੋ ਪਹਿਲਾਂ ਮੈਂ ਹੁਣ ਤੁਹਾਨੂੰ ਦੂਜੇ ਕੈਮਰੇ ਨਾਲ ਦਿਖਾਉਣਾ, ਕਿਉਂਕਿ ਧੁੱਪ ਬਹੁਤ ਹੈ, ਕੁਛ ਦੀਂਹਦਾ ਤਾਂ ਹੈ ਨਹੀਂ, ਕਿਉਂਕਿ ਮੈਂ ਸ਼ੂਟ ਮੋਬਾਈਲ ਨਾਲ ਕਰਦਾ ਤੇ ਮੋਬਾਈਲ ਇੰਨਾ ਪਕੜ ਕਰਦਾ ਨਹੀਂ। ਤੇ ਦੂਜੇ ਕੈਮਰੇ ਨਾਲ ਦਿਖਾਉਣਾ, ਨਾਲੇ ਸੈੱਟ ਆ ਜੂ ਕੰਮ। ਛੱਡਦਾ, ਛੱਡ ਦੇ, ਛੱਡ ਦੇ।
ਹਾਂਜੀ, ਤੇ ਆਪਾਂ ਨੇ ਇੱਧਰ ਮੋਟਰ ਆਪਣੀ ਦੂਜੀ ਵੀ ਚਲਾਤੀ ਤੇ ਕੁਛ ਧੁੱਪ ਸਾਨੂੰ ਪਹਿਲਾਂ ਹੀ ਕਿਹਾ ਸੀ ਮੈਂ, ਤੇ ਇੱਧਰ ਆਪਾਂ ਚਲਾਤੀ ਤੇ ਪਾਣੀ ਇੱਧਰੋਂ ਆਏ ਜਾ ਰਿਹਾ ਹੈਗਾ। ਇੱਧਰ ਆਹ ਕਣਕ ਹਜੇ ਕਾਫੀ ਛੋਟੀ ਹੈ ਜਿਹੜੀ ਮੋਟਰ ਦੇ ਨਾਲ ਆ। ਇੱਧਰੋਂ ਯਾਰ ਇੱਕ ਪਾਈਪ ਬੰਦ ਹੋਇਆ ਪਿਆ, ਕਰਦੇ ਆ ਪਹਿਲਾਂ ਸੈੱਟ ਕਰ ਲਈਏ ਆਪਾਂ। ਇੱਕ ਮਿੰਟ। ਤੇ ਇੱਧਰ ਪਾਪਾ ਨੇ ਪਾਈਪ ਜਮਾ ਸੈੱਟ ਕਰਤਾ ਤੇ ਚੱਲਣ ਲੱਗ ਗਿਆ। ਦੂਜਾ ਪਹਿਲਾਂ ਬੰਦ ਪਿਆ ਸੀਗਾ ਤੇ ਹੁਣ ਕਾਫੀ ਚੱਲਣ ਲੱਗ ਗਏ ਦੋਨੇ। ਉਹ ਉਧਰ ਝਾੜੀਆਂ ਉਹਲੇ ਆ ਤਾਂ ਕਰਕੇ। ਇੱਧਰੋਂ ਪਾਣੀ ਦੇਖੋ, ਨਦੀ ਇੱਕ ਤਰ੍ਹਾਂ ਦੀ ਨਦੀ ਆ, ਕਾਫੀ ਨਦੀ ਵਾਂਗੂ ਫਾਸਟ ਜਾ ਰਿਹਾ ਪਾਣੀ। ਤੇ ਮਗਰ ਦੇਖ ਸਕਦੇ ਹੋ ਕਿੰਨਾ ਨਦੀ ਵਾਂਗੂ ਪੂਰਾ ਫੁੱਲ ਯਾਰ ਇੱਥੋਂ, ਜਿੱਦਾਂ ਇੱਕਦਮ ਨਦੀ ਜਿਹੀ ਨਹੀਂ ਆਉਂਦੀ ਹੁੰਦੀ, ਇੰਨਾ ਉੱਥੋਂ ਜੇ ਫਾਸਟ ਆ ਰਿਹਾ ਪਾਣੀ। ਖਾਲ ਆ ਇੱਥੋਂ ਇੱਕਦਮ ਹੀ ਨੀਵਾਂ ਆ, ਇੱਧਰ ਨੂੰ ਨੀਵਾਂ ਹੈਗਾ, ਤਾਂ ਕਰਕੇ ਇਦਾਂ ਦਾ। ਤੇ ਜਿਹੜੀ ਆਹ ਮੋਟਰ ਆ, ਇਹ ਇੱਕ ਕੈਰੇ 'ਚ ਦੋ ਮੋਟਰ ਸਾਡੀਆਂ ਨੇ। ਇੱਕ ਉਧਰੋਂ ਘਰ ਵਾਲੀ ਮੋਟਰ ਜਿਹੜੀ ਤੂੰ ਪਹਿਲਾਂ ਵੀਡੀਓ ਦੇਖੀ ਹੋਊ ਤੁਸੀਂ, ਉਹ ਮੋਟਰ ਛੱਡੀ ਆਪਾਂ ਇੱਕ ਕੇ ਦੋਨੇ ਮੋਟਰਾਂ ਇੱਕ ਕੈਰੇ 'ਚ ਨੇ। ਉਹ ਮੋਟਰ ਦਾ ਪਾਣੀ ਉਹ ਪਾਸੇ ਆਉਂਦਾ ਤੇ ਆਹ ਮੋਟਰ ਦਾ ਪਾਣੀ ਇੱਧਰ ਆਊ, ਦੋਨੇ ਪਾਸਿਓਂ ਕੈਰੇ 'ਚ ਛੱਡਾਂਗੇ। ਤੇ ਚੱਲਦੇ ਆਂ ਆਪਾਂ ਗਾਹਾਂ ਨੱਕੇ ਦੇ ਪਾਸੇ, ਹਜੇ ਨੱਕੇ ਕੋਲ ਤਾਂ ਪਾਣੀ ਪਹੁੰਚਿਆ ਨਹੀਂਗਾ। ਤੇ ਪਾਣੀ ਆ ਖਾਲ ਹਜੇ ਸਮਾਰਨ ਵਾਲਾ ਪਿਆ, ਸੈੱਟ ਹੋਇਆ ਨਹੀਂ। ਤੇ ਘਰੇ ਕਾਫੀ ਕੰਮ ਜੀ, ਅਸੀਂ ਪੱਥਰ ਲਾਈ ਜਾਂਦੇ ਹਜੇ ਰਸੋਈ 'ਚ। ਹਜੇ ਘਰ ਆਪਾਂ ਨੇ ਕਿਰਾਂ ਕੋਠੀ ਪਾ ਲਈ ਸੀ ਵੱਟ, ਤਿਆਰ ਕਰਨ ਵਾਲੀ ਰਹਿੰਦੀ ਆ ਜੀ, ਹੋਈ ਨਾ ਹੋਈ ਕਰੀ ਜਾਂਦੇ। ਹੁਣ ਅੱਜ ਫੇਰ ਸਟਾਰਟ ਕਰਤਾ ਕੰਮ ਪੱਥਰ ਪੁੱਥਰ ਦਾ ਸਟਾਰਟ ਕਰਤਾ, ਰਸੋਈ ਤਿਆਰ ਕਰਾਂਗੇ। ਉਦੋਂ ਬਾਅਦ ਬਾਥਰੂਮ ਕਰ ਲਿਆ ਤੂੰ ਪਹਿਲਾਂ। ਤੇ ਹੁਣ ਇਹੋ ਜਿਹਾ ਵੀ ਹੋ ਗਿਆ ਸੀ, ਮੈਂ ਦੂਜਾ ਕੈਮਰਾ ਕਰ ਲੈਂਦਾ ਚੰਗਾ।
ਮਿਹਰ ਬਾਬੇ ਦੀ ਐ ਪੂਰੀ, ਕੋਈ ਉੱਚਾ ਨਾ ਘਰਾਣਾ ਏ। ਤੁਹਾਡੀ ਉਹਨਾਂ ਨਾਲ ਡਿਨਰਾਂ ਦੀ ਸਾਂਝ ਐ, ਜਿਹੜੇ ਸਾਡੀ ਕੌਮ ਦੇ ਗੱਦਾਰ ਨੇ।
ਤੇ ਇੱਧਰ ਹੌਲੀ ਹੌਲੀ ਪਾਣੀ ਆ ਰਿਹਾ, ਵੈਸੇ ਖਾਲੇ ਪੂਰਾ ਭਰ ਜੂ ਫੁੱਲ। ਸਟਾਰਟਿੰਗ ਆ ਨਾ, ਤਾਂ ਕਰਕੇ ਸਟਾਰਟਿੰਗ ਹੌਲੀ ਹੁੰਦੀ ਹੈ। ਕਦੇ ਐ ਨਾ ਮਤਲਬ ਵੀ ਛੋਟੀ ਮੋਟਰ ਚਲਾਈ ਆ, ਮੋਟਰ ਕਾਫੀ ਵੱਡੀ ਹੈ। ਤੇ ਸਾਰਿਆਂ ਨਾਲੋਂ ਵੱਡੀ ਮੋਟਰ ਤਾਂ ਸਾਡੀ ਘਰ ਵਾਲੀ ਜਿਹੜੀ ਘਰੇ ਇਦੋਂ ਪਹਿਲਾਂ ਤੁਸੀਂ ਵੀਡੀਓ ਦੇਖੀ, ਸਭ ਤੋਂ ਵੱਧ ਪਾਣੀ ਉਹ 'ਚ ਹੈਗਾ, ਵੱਡੀ ਵੀ ਵੱਧ ਆ ਉਹ। ਤੇ ਇੱਧਰ ਹੀ ਕਣਕ ਵੀ ਇਹ ਛੋਟੀ ਹੈ, ਐਡੀ ਕੁ ਹੈ।
ਤੇ ਇੱਧਰ ਸਭ ਤੋਂ ਪਹਿਲਾਂ ਸਾਡੇ ਸਾਰੇ ਵਾਹਣ ਨਾਲੋਂ ਪਹਿਲਾਂ ਆ ਬੀਜਿਆ ਸੀ ਤੇ ਐਡੀ ਕੁ ਕਣਕ ਇਹ ਕਾਫੀ ਆ। ਤੇ ਪਾਣੀ ਹਜੇ ਇੱਥੋਂ ਨੱਕਾ ਮੋੜਨਾ ਤੇ ਇੱਧਰੋਂ ਪਾਣੀ ਆ ਰਿਹਾ ਯਾਰ ਉੱਤਰੀ। ਆਹ ਦੇਖੋ ਪਾਣੀ 'ਚ ਨਰਮਾ, ਕਿਉਂਕਿ ਲਾਸਟ ਪਾਣੀ ਨਰਮੇ ਵੇਲੇ ਲੱਗਿਆ ਸੀਗਾ ਤੇ ਛੱਟੀਆਂ ਛੁੱਟੀਆਂ ਉਹ ਖਾਲ ਉੱਤੋਂ ਹੀ ਧਰੀਆਂ ਹੋਈਆਂ ਤਾਂ ਕਰਕੇ ਆ ਰਿਹਾ। ਤੇ ਇੱਧਰ ਪੈਣ ਲੱਗ ਗਿਆ ਯਾ ਉਹ ਚੱਕੋ ਪਾਣੀ ਦਾ ਕਰਤਾ ਇੰਟਰਫੇਅਰ ਹੋ ਗਿਆ। ਤੇ ਹੁਣ ਹੌਲੀ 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 ਪਾਣੀ ਹੁਣ ਖਾਲ 'ਚ ਵਧਣ ਲੱਗ ਜੂਗਾ, ਕਿਉਂਕਿ ਹੁਣ ਪੁੱਤਰ ਪਹੁੰਚ ਗਿਆ ਉਹਦੇ ਪਿੱਛੋਂ ਜੇ ਤੁਸੀਂ ਦੇਖ ਸਕਦੇ ਹੋ ਪਿੱਛੋਂ ਜੇ ਕਾਫੀ ਉੱਚਾ ਹੋ ਗਿਆ। ਤੇ ਉਧਰਲੇ ਪਾਸੋਂ ਦਾ ਵਾਹਣ ਕਾਫੀ ਰਮਾ ਵੀ ਦਿੱਤਾ ਤੇ ਬਗਲੇ ਫਿਰਦੇ ਆ ਉਹ ਕਾਫੀ ਦੂਰ। ਚੱਲਦੇ ਆ ਉੱਧਰ ਆਪਾਂ ਹੁਣ। ਇੱਧਰ ਤੋਂ ਪੈਣ ਲੱਗ ਗਿਆ, ਇੱਧਰ ਕੰਮ ਆਪਣਾ ਨਿਬੜ ਗਿਆ ਤੇ ਹੁਣ ਦੂਜੇ ਪਾਸੇ ਚੱਲਦੇ ਆ। ਇੱਧਰ ਪਾਸੇ ਪੈਣ ਲੱਗ ਗਿਆ ਦੇਖੋ, ਤੇ ਹੁਣ ਆਪਾਂ ਉੱਧਰ ਜਾ ਕੇ ਦੇਖਦੇ ਆ।
ਇਹ ਤਾਂ ਮੱਲਣੇ ਪੈਂਦੇ ਨੇ, ਨਾ ਜ਼ੁਲਮ ਕਦੇ ਰੁਕਦੇ, ਇਹ ਤਾਂ ਠੱਲਣੇ ਪੈਂਦੇ ਨੇ। ਪੰਨ ਮੰਨਿਆ ਕਿ ਸਬਰਾਂ ਨੂੰ ਮਾਰਿਆ, ਪਰ ਸਦਾ ਲਈ ਨਾ ਸੁੱਟੇ ਹਥਿਆਰ ਨੇ।
ਇੱਧਰ ਤੇ ਇੱਧਰ ਬਗਲੇ ਫਿਰਦੇ ਆ ਕਾਫੀ, ਅੱਧੇ ਉੱਡ ਗਏ ਤੇ ਇੰਨੀ ਕੁ ਰਮ ਗਈ ਇੱਧਰ ਕਣਕ। ਤੇ ਚਲੋ ਹੁਣ ਇੱਕ ਅੱਧਾ WhatsApp ਤੇ ਸਟੇਟਸ ਵੀ ਆ ਪਾ ਦਈਏ ਵੀ ਲੱਗ ਗਿਆ ਰਮਾਉਣ ਬਾਈ ਕਣਕ।
ਦੀਆਂ ਬਾਤਾਂ ਨੂੰ, ਨਲਕਿਆਂ ਦਾ ਪਾਣੀ ਇੱਥੇ ਸੌਂ ਜਾਂਦਾ ਰਾਤਾਂ ਨੂੰ, ਨਲਕਿਆਂ ਦਾ ਪਾਣੀ ਇੱਥੇ ਸੌਂ ਜਾਂਦਾ ਰਾਤਾਂ ਨੂੰ। ਖੁੱਲੀ ਹੋਈ ਪੁਸਤਕ ਵਰਗੇ ਰੱਖਦੇ ਨਾ ਰਾਜ ਕੁੜੇ, ਟੱਪ ਜਾਂਦੀ ਕੋਠੇ ਸਾਡੇ ਹਾਸਿਆਂ ਦੀ ਆਵਾਜ਼ ਕੁੜੇ। ਗੱਲ ਤੈਨੂੰ ਹੋਰ ਜ਼ਰੂਰੀ ਦੱਸਦੇ ਆ ਪਿੰਡਾਂ ਦੀ।
ਤੇ ਪਾਣੀ ਦੇ ਨਾਲ ਨਾਲ ਖੱਡਾਂ ਵੀ ਕਾਫੀ ਖੁੱਲ ਗਈਆਂ ਨੇ। ਹਾਂ, ਤੇ ਇੱਕ ਖੱਡ ਤਾਂ ਮੋਢੇ ਇੱਧਰ ਆਪਣੀ ਇੱਥੋਂ ਆਹ ਦੇਖੋ ਕਿੱਦਾਂ ਇੱਧਰ ਖੱਡ ਖੁੱਲ ਗਈ। ਕਲੋਜ਼ ਰੇਂਜ ਵਿੱਚ ਕਾਫੀ ਪਾਣੀ ਵਗ ਗਿਆ ਤੇ ਘਰੇ ਬੂਟ ਲਾਇਆ ਹੀ ਹੈ ਤੇ ਕਹੀ ਇੱਧਰੋਂ ਤਾਂ ਲੈ ਗਏ, ਕੋਠੀ 'ਚ ਪਈ ਹੁੰਦੀ ਸੀ, ਘਰੋਂ ਚੱਕ ਕੇ ਲਿਆਉਣੇ ਆ ਇੱਕ ਨਵੀਂ ਕਹੀ।
ਤੇ ਵਿੱਚ ਦੀ ਵਕਤ ਥੋੜ੍ਹਾ ਯਾਰ ਬੂਟ ਜਮਾਂ ਹੀ ਗਿੱਲਾ ਹੋ ਗਿਆ ਅੰਦਰੋਂ ਵੀ, ਪੈਰ ਜਰਾਬਾਂ ਪਾਈਆਂ ਹੋਈਆਂ ਸੀਗੀਆਂ। ਤੇ ਟਾਈਮ ਆਪਣਾ ਹੋ ਗਿਆ, ਉਹ ਦੇਖਾ ਤੁਸੀਂ ਧੁੱਪ ਸੂਰਜ ਉਹ ਤਾਂ ਉੱਥੇ ਵਗ ਗਿਆ, ਅਜੇ ਤੱਕ ਜਰਾਬਾਂ ਨਹੀਂ ਲਾਹੀਆਂ, ਬੂਟ ਜਰਾਬਾਂ ਲਾਹੀਆਂ ਨਹੀਂ। ਕਾਰਨ ਇਹ ਸੀਗਾ ਕਿਉਂਕਿ ਬੂਟ ਵੈਸੇ ਤਾਂ ਇਹ ਘਰ ਵਾਲੀ ਦੇ ਕੋਈ ਚੱਕਰ ਹੀ ਨਹੀਂ, ਘਰ ਵਾਲੇ ਆਪਣੇ ਕੋਲ ਦੂਜੇ ਬੂਟ ਨੇ, ਪਰ ਚੱਪਲਾਂ ਹੀ ਪਾ ਕੇ ਆਉਣੀਆਂ, ਨੱਕੇ ਮਾਰਨੇ, ਕਿਉਂਕਿ ਹੁਣ ਕਣਕ ਰਮਾਉਣੀ। ਅੱਧਾ ਘੰਟਾ ਯਾਰ ਪਹਿਲਾਂ ਲਾਈਟ ਆਈ ਹੈਗੀ ਤੇ ਲਾਈਟ ਆਉਣ ਸਾਰ ਪੱਥਰ ਛੱਡ ਕੇ ਮੈਂ ਇੱਧਰ ਆ ਗਿਆ। ਤੇ ਮੇਰਾ ਦਾਦਾ ਗਿਆ ਵਾ ਧਨੌਲੇ, ਬਰਨਾਲੇ, ਜਿੱਥੇ ਮਰਜ਼ੀ ਲਾ ਲਓ ਗਿਆ। ਹਾਂਜੀ ਮੁੰਡੇ, ਤੇ ਆਪਾਂ ਅੱਜ ਦੇ ਬਲੌਗ ਦਾ ਇੱਧਰ ਕਰਦੇ ਹਾਂ ਐਂਡ, ਤੇ ਹੋਰ ਨਵੇਂ ਤੋਂ ਨਵੇਂ ਬਲੌਗ ਵੇਖਣ ਲਈ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਚਲੋ ਫਿਰ ਮਿਲਦੇ ਹਾਂ ਅਗਲੇ ਬਲੌਗ 'ਚ ਜਾਂ ਵੀਡੀਓ 'ਚ। ਸਤਿ ਸ਼੍ਰੀ ਅਕਾਲ।